ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਰੋਮੀਆਂ ਦੋ ਉਹਦੀ ਦਸ ਔਰ ਗਿਆਰਾਂ ਨੰਬਰ ਆਇਤ ਨੂੰ। ਪਰ ਹਰੇਕ ਨੂੰ ਜਿਹੜਾ ਭਲਾਈ ਕਰਦਾ ਹੈ, ਮਹਿਮਾ, ਆਦਰ ਅਤੇ ਸ਼ਾਂਤੀ ਪ੍ਰਾਪਤ ਹੋਵੇਗੀ, ਪਹਿਲਾਂ ਯਹੂਦੀ ਅਤੇ ਫਿਰ ਯੂਨਾਨੀ ਨੂੰ। ਪਰਮੇਸ਼ਰ ਦੀ ਹਜ਼ੂਰੀ ਵਿੱਚ ਕਿਸੇ ਦਾ ਪੱਖਪਾਤ ਨਹੀਂ ਹੁੰਦਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਵਚਨ ਕਹਿੰਦਾ ਜੋ ਵੀ ਕਹਿੰਦਾ ਭਲਾਈ ਕਰਦਾ ਆ, ਉਹ ਮਹਿਮਾ ਅਤੇ ਆਦਰ ਅਤੇ ਸ਼ਾਂਤੀ ਪ੍ਰਾਪਤ ਕਰ ਲਵੇਗਾ। ਯੀਸ਼ੂ ਮਸੀਹ ਸੀ ਜੋ ਉਹਨੇ ਹਰ ਵੇਲੇ ਕਿਹਦਾ ਪ੍ਰਚਾਰ ਕੀਤਾ ਕਿ ਇੱਕ ਦੂਜੇ ਨਾਲ ਪਿਆਰ ਕਰੋ, ਇੱਕ ਦੂਜੇ ਨਾਲ ਮਿਲੇ ਰਹੋ, ਇੱਕ ਦੂਜੇ ਲਈ ਪ੍ਰਾਰਥਨਾ ਕਰੋ, ਪਰਮੇਸ਼ਰ ਦਾ ਰਾਜ ਨੇੜੇ ਆ, ਤੌਬਾ ਕਰੋ, ਪਾਪਾਂ ਤੋਂ ਬਚਾਏ ਜਾਓ, ਪਰਮੇਸ਼ਰ ਦੇ ਸੁਭਾਅ ਨੂੰ ਗ੍ਰਹਿਣ ਕਰੋ। ਉਹਨੇ ਹਰ ਵੇਲੇ ਸਾਡੇ ਲਈ ਨਵੇਂ ਸੁਭਾਅ, ਨਵੀਂ ਸ਼ਾਂਤੀ, ਨਵੇਂ ਦਿਨ, ਨਵੀਂ ਜ਼ਿੰਦਗੀ ਔਰ ਨਵੇਂ ਇਨਸਾਨੀਅਤ ਦਾ ਪ੍ਰਚਾਰ ਕੀਤਾ ਸੀ ਕਿ ਨਵੀਂ ਇਨਸਾਨੀਅਤ ਨੂੰ ਪਹਿਨ ਲਓ। ਕਹਿੰਦਾ ਵੇਖੋ ਸਭ ਕੁਝ ਨਵਾਂ ਹੋ ਗਿਆ ਆ, ਔਰ ਕਹਿੰਦਾ ਸੀ ਉਸੇ ਨਵੀਂ ਇਨਸਾਨੀਅਤ ਨੂੰ ਪਹਿਨੋ। ਔਰ ਉਹ ਨਵੀਂ ਇਨਸਾਨੀਅਤ ਕੀ ਸੀ? ਯੀਸ਼ੂ ਮਸੀਹ ਇੱਕ ਨਵੀਂ ਇਨਸਾਨੀਅਤ ਨੂੰ ਲੈ ਕੇ ਆਇਆ ਸੀ, ਕਿਉਂਕਿ ਜਿਸ ਇਨਸਾਨੀਅਤ ਤੋਂ ਇੱਕ ਇਨਸਾਨ ਵਾਕਿਫ ਹੀ ਨਹੀਂ ਸੀ, ਜੋ ਇਨਸਾਨ ਉਸ ਧਰਤੀ 'ਤੇ ਰਹਿ ਰਹੇ ਸੀ ਉਹਨਾਂ 'ਚੋਂ ਇੱਕ ਵੀ ਇਨਸਾਨ ਉਸ ਇਨਸਾਨੀਅਤ ਨਾਲ ਕੋਈ ਮੇਲ ਜੋਲ ਰੱਖਦਾ ਹੀ ਨਹੀਂ ਸੀ। ਔਰ ਉਹ ਨਵੀਂ ਇਨਸਾਨੀਅਤ ਕਿਹੜੀ ਸੀ? ਭਲਾ ਕਰਨ ਦੀ। ਹਾਲੇਲੂਇਆ। ਕਹਿੰਦਾ ਭਲਾ ਕਰਨਾ ਉਹ ਭੁੱਲ ਬੈਠੇ ਸਨ। ਕਹਿੰਦਾ ਵੇਖੋ ਉਹਨਾਂ ਦੇ ਵਿੱਚੋਂ ਕੋਈ ਧਰਮੀ ਨਹੀਂ, ਇੱਕ ਵੀ ਧਰਮੀ ਨਹੀਂ ਸੀ ਜਿਹੜਾ ਕਿਸੇ ਦਾ ਭਲਾ ਕਰਦਾ ਹੋਵੇ, ਕਿਸੇ ਲਈ ਦੁਆ ਕਰਦਾ ਹੋਵੇ, ਕਿਸੇ ਨੂੰ ਬਚਾਉਣਾ ਚਾਹੁੰਦਾ ਹੋਵੇ, ਕਿਉਂਕਿ ਉਹਨਾਂ ਦੇ ਕੋਲ ਗਿਆਨ ਹੀ ਨਹੀਂ ਸੀ, ਉਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ ਸੀ। ਪਰ ਯੀਸ਼ੂ ਮਸੀਹ ਨਵੀਂ ਇਨਸਾਨੀਅਤ, ਨਵਾਂ ਜੀਵਨ, ਨਵਾਂ ਨੇਮ ਲੈ ਕੇ ਸਾਡੇ ਲਈ ਆਏ ਤਾਂ ਜੋ ਉਹ ਨਵੇਂ ਤਰੀਕੇ ਦੇ ਨਾਲ ਸਾਨੂੰ ਦੱਸਣ ਕਿ ਤੁਹਾਡੀ ਨਵੀਂ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ। ਹਾਲੇਲੂਇਆ। ਕਹਿੰਦਾ ਪਰਮੇਸ਼ਰ ਕਹਿੰਦਾ ਮੈਂ ਹਰ ਇੱਕ ਦਾ ਭਲਾ ਕਰਾਂਗਾ, ਪਹਿਲਾਂ ਯਹੂਦੀ ਅਤੇ ਫਿਰ ਯੂਨਾਨੀ।
ਵਚਨ ਕਹਿੰਦਾ ਉਹ ਇਨਸਾਨ ਜਿਹੜੇ ਸੱਦੇ ਹੋਏ ਨੇ ਅਤੇ ਉਹ ਇਨਸਾਨ ਜਿਹੜੇ ਚੁਣੇ ਹੋਏ ਨੇ। ਜਿੱਦਾਂ ਪਰਮੇਸ਼ਰ ਨੇ ਇਜ਼ਰਾਈਲ ਨੂੰ ਚੁਣਿਆ ਹੋਇਆ ਸੀ ਕਿ ਇਹ ਮੇਰੀ ਕੌਮ ਆ ਤੇ ਮੈਂ ਇਹਨਾਂ ਦਾ ਹੀ ਭਲਾ ਕਰਾਂਗਾ, ਪਰ ਉਸ ਤੋਂ ਬਾਅਦ ਜਦੋਂ ਹਰ ਇੱਕ ਕੌਮ ਉਹਦੇ ਤੇ ਵਿਸ਼ਵਾਸ ਕਰਨ ਲੱਗੀ ਤੇ ਉਹਨਾਂ ਉਹਨੂੰ ਪੁਕਾਰਨ ਲੱਗੀ, ਤਾਂ ਪਰਮੇਸ਼ਰ ਨੇ ਉਹਨਾਂ ਨੂੰ ਵੀ ਸੱਦਾ ਦਿੱਤਾ ਕਿ ਆਓ ਅਤੇ ਮੇਰੇ ਨਾਲ ਚੱਲੋ, ਮੇਰੇ ਰਾਹਾਂ ਤੇ ਚੱਲੋ, ਆਪਣਾ ਘਰ-ਬਾਰ ਛੱਡੋ ਅਤੇ ਜੋ ਮੇਰਾ ਪਿੱਛਾ ਕਰੇਗਾ, ਕਹਿੰਦਾ ਉਹ ਜੀਵਨ ਨੂੰ ਪਾਏਗਾ। ਇਸ ਕਰਕੇ ਜਿਹੜੇ ਸੱਦੇ ਹੋਏ ਸੀ, ਜਿਹੜੇ ਚੁਣੇ ਹੋਏ ਸੀ, ਚਾਹੇ ਜਨਮ ਦੇ ਕ੍ਰਿਸਚਨ ਸੀ, ਚਾਹੇ ਜਨਮ ਤੋਂ ਥੋੜ੍ਹਾ ਸਮਾਂ ਬਾਅਦ ਕ੍ਰਿਸਚਨ ਬਣੇ ਹੋਏ ਸਨ, ਚਾਹੇ ਉਹਨਾਂ ਨੇ ਬਚਪਨ ਤੋਂ ਹੀ ਪਰਮੇਸ਼ਰ ਨੂੰ ਜਾਣਿਆ ਸੀ, ਚਾਹੇ ਥੋੜ੍ਹੇ ਸਮੇਂ ਪਹਿਲਾਂ ਹੀ ਕ੍ਰਿਸਚਨ ਨੂੰ ਬਣੇ ਸਨ। ਮਤਲਬ ਬਹੁਤ ਹੀ ਅਜਿਹੇ ਆ ਜਿਹੜੇ ਇਹ ਸੋਚਦੇ ਆ ਕਿ ਮਸੀਹ ਦੇ ਵਿੱਚ ਜ਼ਿਆਦਾ ਸਮਾਂ ਹੋਣ ਨਾਲ ਹੀ ਅਸੀਂ ਬਚਾਏ ਜਾਵਾਂਗੇ, ਮਸੀਹ ਦੇ ਵਿੱਚ ਜ਼ਿਆਦਾ ਗਿਆਨ ਪ੍ਰਾਪਤ ਕਰਨ ਦੇ ਨਾਲ ਹੀ ਅਸੀਂ ਬਚਾਏ ਜਾਵਾਂਗੇ। ਪਰ ਮਸੀਹ ਨਾਲ ਕਹਿਣ ਦਾ ਜੋ ਭਾਵ ਸੀ ਉਹ ਇਹ ਸੀ ਕਿ ਵਿਸ਼ਵਾਸ ਕਰੇ ਅਤੇ ਬਚਾਇਆ ਜਾਵੇਗਾ। ਹਾਲੇਲੂਇਆ। ਇਹਦਾ ਮਤਲਬ ਇਹ ਤਾਂ ਨਹੀਂ ਹੈ ਨਾ ਕਿ ਵਿਸ਼ਵਾਸ ਸਿਰਫ ਉਹਨਾਂ 'ਚ ਹੋਏਗਾ ਜਿਹੜੇ ਬਹੁਤ ਲੰਬੇ ਸਮੇਂ ਤੋਂ ਉਹਨੂੰ ਜਾਣਦੇ ਸਨ, ਜਾਂ ਵਿਸ਼ਵਾਸ ਸਿਰਫ ਉਹੀ ਕਰ ਸਕਣਗੇ ਜਿਹੜੇ ਜ਼ਿਆਦਾ ਬਾਈਬਲ ਪੜ੍ਹਨਗੇ, ਕਿਉਂਕਿ ਇੱਕ ਅਨਪੜ੍ਹ ਬੰਦਾ ਵੀ ਵਿਸ਼ਵਾਸ ਦੇ ਦੁਆਰਾ ਬਚਾਇਆ ਜਾ ਸਕਦਾ। ਇੱਕ ਅਪਾਹਿਜ, ਇੱਕ ਅੰਨ੍ਹਾ, ਇੱਕ ਬੋਲਾ, ਇੱਕ ਗੂੰਗਾ ਜਿਹੜਾ ਵੇਖ ਨਹੀਂ ਸਕਦਾ, ਉਹ ਕਿੱਦਾਂ ਬਾਈਬਲ ਪੜ੍ਹੇਗਾ? ਉਹ ਵੀ ਵਿਸ਼ਵਾਸ ਦੇ ਨਾਲ ਬਚਾਇਆ ਜਾਵੇਗਾ। ਜਿਹੜੇ ਯੀਸ਼ੂ ਮਸੀਹ ਦੇ ਆਉਣ ਤੋਂ ਪਹਿਲਾਂ ਦੁਖੀ ਸੀਗੇ, ਉਹਨਾਂ ਸਾਰਿਆਂ ਨੇ ਵਿਵਸਥਾ ਪੜ੍ਹੀ ਸੀ। ਬੇਸ਼ੱਕ ਉਹਨਾਂ ਨੇ ਵਿਵਸਥਾ ਪੜ੍ਹੀ ਸੀ, ਪਰ ਉਹ ਵਿਵਸਥਾ ਤੋਂ ਖੁਸ਼ ਨਹੀਂ ਸੀਗੇ, ਪਰ ਉਹਨਾਂ ਨੇ ਵੀ ਵਿਸ਼ਵਾਸ ਕੀਤਾ ਤੇ ਉਹ ਬਚਾਏ ਗਏ। ਇਹਦਾ ਮਤਲਬ ਬਹੁਤਾ ਗਿਆਨ ਨਹੀਂ, ਬਹੁਤਾ ਵਿਸ਼ਵਾਸ ਹੀ ਸਾਨੂੰ ਬਚਾ ਸਕਦਾ ਆ। ਹਾਲੇਲੂਇਆ। ਔਰ ਉਹ ਵਿਸ਼ਵਾਸ ਸਾਨੂੰ ਤਾਂ ਹੀ ਬਣੂਗਾ ਜਦੋਂ ਅਸੀਂ ਇਹ ਚੀਜ਼ ਨੂੰ ਵੇਖਾਂਗੇ ਕਿ ਯੀਸ਼ੂ ਮਸੀਹ ਨੇ ਭਲੇ ਕੰਮ ਕੀਤੇ ਤੇ ਅਸੀਂ ਵੀ ਉਹੀ ਭਲੇ ਕੰਮ ਕਰੀਏ। ਬਹੁਤ ਛੋਟਾ ਜਿਹਾ ਸਰਕਲ ਆ ਜੇ ਅਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਨਾ। ਜੇ ਅਸੀਂ ਚਾਹੁੰਦੇ ਹਾਂ ਵੀ ਯੀਸ਼ੂ ਮਸੀਹ ਨੂੰ ਜੀਵਨ ਦਾ ਮੁਕਟ ਮਿਲਿਆ, ਉਹਨਾਂ ਨੇ ਉਸ ਜੀਵਨ ਨੂੰ ਪਾ ਲਿਆ ਜਿਹੜਾ ਜੀਵਨ ਸਦਾ ਦਾ ਜੀਵਨ ਸੀ, ਤੇ ਜਦ ਉਹਨਾਂ ਨੇ ਉਸ ਜੀਵਨ ਨੂੰ ਪਾ ਲਿਆ ਤੇ ਮੈਂ ਕਿਉਂ ਨਹੀਂ ਪਾ ਸਕਦਾ? ਮੈਂ ਵੀ ਉਹੀ ਰਾਹ ਤੇ ਚੱਲਾਂ। ਇੱਕ ਇੱਕ ਸਕਾਲਰ ਬੱਚਾ ਹੁੰਦਾ ਆ ਜਿਹੜਾ ਬਹੁਤ ਵਧੀਆ ਸਕੋਰ ਕਰਦਾ ਕਲਾਸ ਦੇ ਵਿੱਚ, ਔਰ ਤੇ ਸਾਨੂੰ ਇਹ ਲੱਗਦਾ ਕਿ ਉਹ ਬਹੁਤ ਵਧੀਆ ਪਾਸ ਹੋ ਗਿਆ, ਤੇ ਜਦੋਂ ਉਹ ਪਾਸ ਹੋ ਜਾਂਦਾ ਸੀ ਉਹਨੂੰ ਕਹਿੰਦੇ ਕਿ ਤੂੰ ਆਪਣੇ ਨੋਟਸ ਮੈਨੂੰ ਦੇ ਦੇ, ਜਿਹੜੇ ਜਿਹੜੇ ਨੋਟਸ ਪੜ੍ਹ ਕੇ ਤੂੰ ਇੰਨੇ ਵਧੀਆ ਨੰਬਰ ਲਏ, ਉਹੀ ਨੋਟਸ ਮੈਂ ਵੀ ਪੜ੍ਹਾਂਗਾ, ਮੈਂ ਵੀ ਤੇਰੇ ਵਾਂਗ ਵਧੀਆ ਨੰਬਰ ਲਵਾਂਗਾ। ਉਸੇ ਤਰ੍ਹਾਂ ਯੀਸ਼ੂ ਮਸੀਹ ਵੀ ਸਾਡੇ ਲਈ ਨੋਟਸ ਛੱਡ ਕੇ ਗਏ, ਆਪਣੀਆਂ ਕਾਪੀਆਂ ਜਿਹੜੀਆਂ ਉਹਨਾਂ ਨੇ ਲਿਖੀਆਂ ਸੀ, ਉਹ ਸੋਚੀਆਂ ਸੀ, ਉਹਨਾਂ ਦੇ ਜੋ ਸੁਭਾਅ ਸੀ, ਜੋ ਉਹਨਾਂ ਨੇ ਕਿਹਾ ਸੀ, ਉਹ ਸਭ ਕੁਛ ਉਹ ਸਾਡੇ ਲਈ ਛੱਡ ਕੇ ਗਏ ਆ, ਤਾਂ ਜੋ ਅਸੀਂ ਵੀ ਉਹਨੂੰ ਪੜ੍ਹੀਏ ਅਤੇ ਉਹਨਾਂ ਦੇ ਤਰ੍ਹਾਂ ਹੀ ਉਸੇ ਰਾਹ 'ਤੇ ਚੱਲਦੇ ਹੋਏ ਉਸ ਸਦਾ ਦੇ ਜੀਵਨ ਨੂੰ ਪਾ ਲਈਏ। ਔਰ ਸਭ ਤੋਂ ਪਹਿਲਾਂ ਜੀਵਨ ਦਾ ਸਟੈਪ ਸੀ ਭਲਾਈ ਕਰਨਾ। ਕਹਿੰਦਾ ਹਰੇਕ ਜਿਹੜਾ ਭਲਾਈ ਕਰੇਗਾ ਉਹ ਮਹਿਮਾ, ਆਦਰ ਅਤੇ ਸ਼ਾਂਤੀ ਨੂੰ ਪ੍ਰਾਪਤ ਕਰੇਗਾ। ਕਿਹੜਾ ਯਹੂਦੀ, ਕਿਹੜਾ ਯੂਨਾਨੀ, ਕਹਿੰਦਾ ਕੋਈ ਫਰਕ ਨਹੀਂ, ਪਰਮੇਸ਼ਰ ਦੀ ਨਿਗਾਹ ਦੇ ਵਿੱਚ ਕੋਈ ਵੀ ਫਰਕ ਨਹੀਂ। ਉਹ ਹਰ ਇੱਕ ਨੂੰ ਉਹਦੇ ਵਿਸ਼ਵਾਸ ਦੇ ਅਨੁਸਾਰ, ਉਹਦੀ ਮਿਹਨਤ ਦੇ ਅਨੁਸਾਰ ਉਹਨੂੰ ਫਲ ਦੇਵੇਗਾ। ਬਹੁਤੇ ਕਹਿੰਦਾ ਅਜਿਹੇ ਹੋਣਗੇ ਜੋ ਅਗਲੇ ਨੇ ਉਹ ਪਿਛਲੇ ਕੀਤੇ ਜਾਣਗੇ, ਬਹੁਤੇ ਅਜਿਹੇ ਹੋਣਗੇ ਜੋ ਪਿਛਲੇ ਨੇ ਉਹ ਅਗਲੇ ਕੀਤੇ ਜਾਣਗੇ।
ਇਹਦਾ ਭਾਵ ਇਹ ਸੀ ਕਿ ਜਿਹੜੇ ਪਿੱਛੋਂ ਆਉਣਗੇ ਉਹਨਾਂ ਦਾ ਵਿਸ਼ਵਾਸ ਅਜਿਹਾ ਹੋਵੇਗਾ ਕਿ ਉਹ ਅਗਲਿਆਂ ਨੂੰ ਵੀ ਮਾਤ ਪਾ ਦੇਣਗੇ। ਪਰ ਬਹੁਤ ਵਾਰ ਅਜਿਹਾ ਵੀ ਹੋਵੇਗਾ ਕਿ ਜਿਹੜੇ ਪਿਛਲੇ ਹੋਣਗੇ ਉਹ ਉਸ ਤੋਂ ਵੀ ਜ਼ਿਆਦਾ ਵਿਸ਼ਵਾਸੀ ਹੋਣਗੇ, ਉਹ ਵੀ ਬਚਾਏ ਜਾਣਗੇ। ਜ਼ਰੂਰੀ ਨਹੀਂ ਕਿ ਸਾਰੇ ਮਸੀਹੀ ਜਿਹੜੇ ਪਹਿਲਾਂ ਨੇ ਉਹ ਪਿੱਛੇ ਹੀ ਕੀਤੇ ਜਾਣਗੇ, ਸਿਰਫ ਉਹ ਕੀਤੇ ਜਾਣਗੇ ਜਿਨ੍ਹਾਂ ਦਾ ਵਿਸ਼ਵਾਸ ਪਿਛਲਿਆਂ ਨਾਲੋਂ ਥੋੜ੍ਹਾ ਹੋਵੇਗਾ, ਕਿਉਂਕਿ ਉੱਥੇ ਵਿਸ਼ਵਾਸ ਦੇ ਅਨੁਸਾਰ ਲਾਈਨ ਲੱਗਣੀ। ਜਿੰਨਾ ਵੱਡਾ ਵਿਸ਼ਵਾਸ ਓਨਾ ਅੱਗੇ ਠੱਲੇ ਜਾਓਗੇ, ਜਿੰਨਾ ਘਟੀਆ ਵਿਸ਼ਵਾਸ ਹੋਏਗਾ, ਜਿੰਨਾ ਤੁਸੀਂ ਦੋਗਲਾ ਚੱਲੋਗੇ, ਓਨਾ ਹੀ ਤੁਹਾਨੂੰ ਲਾਈਨ ਦੇ ਪਿੱਛੇ ਲਾਇਆ ਜਾਵੇਗਾ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਯੋਹੰਨਾ ਤਿੰਨ ਉਹਦੀ ਸਤਾਰਾਂ ਔਰ ਅਠਾਰਾਂ ਨੰਬਰ ਆਇਤ ਨੂੰ। ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਸੰਸਾਰ ਵਿੱਚ ਇਸ ਲਈ ਨਹੀਂ ਭੇਜਿਆ ਕਿ ਦੋਸ਼ੀ ਠਹਿਰਾਵੇ, ਸਗੋਂ ਇਸ ਲਈ ਜੋ ਸੰਸਾਰ ਉਹਦੇ ਰਾਹੀਂ ਬਚਾਇਆ ਜਾਵੇ। ਜਿਹੜਾ ਵਿਅਕਤੀ ਪਰਮੇਸ਼ਰ ਦੇ ਪੁੱਤਰ ਉੱਤੇ ਵਿਸ਼ਵਾਸ ਕਰਦਾ ਹੈ, ਦੋਸ਼ੀ ਨਹੀਂ ਮੰਨਿਆ ਜਾਵੇਗਾ, ਪਰ ਜੋ ਵਿਅਕਤੀ ਵਿਸ਼ਵਾਸ ਨਹੀਂ ਕਰਦਾ, ਉਹ ਪਹਿਲਾਂ ਤੋਂ ਹੀ ਦੋਸ਼ੀ ਮੰਨਿਆ ਗਿਆ, ਕਿਉਂਕਿ ਉਸ ਨੇ ਪਰਮੇਸ਼ਰ ਦੇ ਇਕਲੌਤੇ ਪੁੱਤਰ ਉੱਤੇ ਵਿਸ਼ਵਾਸ ਨਹੀਂ ਕੀਤਾ। ਹਾਲੇਲੂਇਆ। ਪ੍ਰਭੂ ਦਾ ਵਚਨ ਸਾਨੂੰ ਕੀ ਦੱਸਦਾ ਕਿ ਯੀਸ਼ੂ ਮਸੀਹ ਸੀ ਜੋ ਉਹ ਇਸੇ ਲਈ ਹੀ ਭੇਜੇ ਗਏ ਸੀ ਕਿ ਅਸੀਂ ਉਹਨਾਂ ਵੱਲ ਵੇਖੀਏ ਕਿ ਉਹਨਾਂ ਨੇ ਕਿੱਦਾਂ ਦੀ ਜ਼ਿੰਦਗੀ ਬਤੀਤ ਕੀਤੀ ਅਤੇ ਉਹਨਾਂ ਨੇ ਕੀ ਹਾਸਿਲ ਕੀਤਾ, ਤਾਂ ਅਸੀਂ ਵੀ ਉੱਦਾਂ ਦੀ ਹੀ ਜ਼ਿੰਦਗੀ ਬਤੀਤ ਕਰੀਏ ਅਤੇ ਉਹੀ ਹਾਸਿਲ ਕਰੀਏ। ਬਹੁਤਿਆਂ ਨੂੰ ਇਹ ਲੱਗਦਾ ਕਿ ਯੀਸ਼ੂ ਮਸੀਹ ਸਾਡੇ ਪਾਪ ਚੁੱਕਣ ਹੀ ਆਇਆ ਸੀ। ਸਿਰਫ ਪਾਪ ਚੁੱਕਣ ਹੀ ਨਹੀਂ ਸੀ ਆਇਆ, ਸਿਰਫ ਦੋਸ਼ ਲਵਾਉਣ ਹੀ ਨਹੀਂ ਸੀ ਆਇਆ, ਸਿਰਫ ਉਹ ਸਾਡੇ ਲਈ ਆਪਣੀ ਜਾਨ ਦੇਣ ਹੀ ਨਹੀਂ ਸੀ ਆਇਆ, ਪਰ ਸਾਡੀਆਂ ਜਾਨਾਂ ਨੂੰ ਬਚਾਉਣ ਵੀ ਆਇਆ ਸੀ। ਉਹਦੇ ਪਿੱਛੇ ਦਾ ਮਕਸਦ ਜੋ ਸੀ ਉਹਨੂੰ ਵੀ ਦੇਖੋ। ਉਹਨੇ ਸਾਨੂੰ ਸੱਚਾਈ ਦਾ ਜਿਉਣ ਦੱਸਣ ਦੇ ਲਈ ਕਿ ਸੱਚਾਈ ਦਾ ਜੀਵਨ ਅਸੀਂ ਕਿੱਦਾਂ ਜੀਣਾ ਆ, ਸੱਚਾਈ ਦਾ ਰਾਹ ਦੱਸਣ ਦੇ ਲਈ, ਸੱਚਾਈ ਦੇ ਰਾਹ ਦੇ ਉੱਤੇ ਚੱਲਣ ਦਾ ਫਲ ਦੱਸਣ ਦੇ ਲਈ ਆਇਆ ਸੀ। ਉਹਨੇ ਰਾਹਾਂ ਦੇ ਵਿੱਚ, ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ, ਜੰਗਲਾਂ ਦੇ ਵਿੱਚ, ਪਹਾੜਾਂ ਦੇ ਉੱਤੇ ਇਹੀ ਪ੍ਰਚਾਰ ਕੀਤਾ ਕਿ ਜੋ ਵਿਸ਼ਵਾਸ ਕਰੇਗਾ ਉਹ ਬਚਾਇਆ ਜਾਵੇਗਾ। ਕਹਿੰਦਾ ਉਹ ਤੁਹਾਡੇ ਪਾਪ ਚੁੱਕਣ ਜਾਂ ਤੁਹਾਡੇ ਦੋਸ਼ ਉਠਾਉਣ ਹੀ ਨਹੀਂ ਆਇਆ ਸੀ, ਸਿਰਫ ਇਸੇ ਕੰਮ ਲਈ ਨਹੀਂ ਆਇਆ ਸੀ। ਆਇਆ ਬਿਲਕੁਲ ਇਸੇ ਕੰਮ ਲਈ ਸੀ, ਪਰ ਸਿਰਫ ਇਸੇ ਕੰਮ ਲਈ ਨਹੀਂ ਸੀ ਆਇਆ। ਕਹਿੰਦਾ ਇਸ ਲਈ ਉਹ ਇਸ ਲਈ ਆਇਆ ਸੀ ਕਿ ਜਿਹੜਾ ਵਿਅਕਤੀ ਉਹਨੂੰ ਵੇਖੇ ਅਤੇ ਉਹਦੇ ਤੇ ਵਿਸ਼ਵਾਸ ਕਰੇ, ਕਹਿੰਦਾ ਉਹ ਬਚਾਇਆ ਜਾਵੇ। ਹਾਲੇਲੂਇਆ। ਉਹ ਇਸ ਲਈ ਬਚਾਇਆ ਜਾਵੇ, ਕਹਿੰਦਾ ਕਿਉਂਕਿ ਜਿਹੜਾ ਤਾਂ ਵਿਸ਼ਵਾਸ ਕਰੇਗਾ ਉਹ ਇਹ ਵੀ ਵਿਸ਼ਵਾਸ ਕਰੇਗਾ ਕਿ ਉਹਨੂੰ ਪਰਮੇਸ਼ਰ ਨੇ ਸਾਡੇ ਲਈ ਭੇਜਿਆ, ਔਰ ਪਰਮੇਸ਼ਰ ਨੇ ਉਹਨੂੰ ਕਿਹੜੇ ਕੰਮ ਲਈ ਭੇਜਿਆ, ਉਹਦੇ ਹਰ ਗਹਿਰੇ ਭੇਤ ਨੂੰ ਸਮਝੇਗਾ ਕਿ ਸਿਰਫ ਸਾਡੇ ਲਈ ਜਾਨ ਦੇਣ ਦੇ ਲਈ ਨਹੀਂ, ਪਰ ਸਾਡੀਆਂ ਜਾਨਾਂ ਨੂੰ ਵੀ ਬਚਾਉਣ ਦੇ ਲਈ ਉਹ ਆਇਆ ਸੀ। ਅਤੇ ਜਿਹੜਾ ਇਹ ਕਹੇਗਾ ਕਿ ਯੀਸ਼ੂ ਮਸੀਹ ਪਰਮੇਸ਼ਰ ਸਾਡੀਆਂ ਜਾਨਾਂ ਬਚਾਉਣ ਦੇ ਲਈ, ਸਾਨੂੰ ਨਵਾਂ ਜੀਵਨ ਦੇਣ ਦੇ ਲਈ, ਨਵਾਂ ਸੁਭਾਅ, ਨਵੀਂ ਜ਼ਿੰਦਗੀ ਅਤੇ ਨਵੇਂ ਰਾਹ ਦੱਸਣ ਆਇਆ ਸੀ, ਉਹ ਇਹ ਤਾਂ ਜਾਣ ਗਿਆ ਕਿ ਸੱਚਾਈ ਕੀ ਸੀ, ਪਰ ਜੇ ਇਹ ਜਾਣਨ ਤੋਂ ਬਾਅਦ ਨਾ ਉਹ ਮਸੀਹ ਦੇ ਰਾਹਾਂ ਤੇ ਚੱਲਿਆ, ਨਾ ਉਹਦੇ ਨਵੇਂ ਨੇਮ ਨੂੰ ਉਹਨੇ ਸਮਝਿਆ, ਨਾ ਨਵੀਂ ਜ਼ਿੰਦਗੀ ਨੂੰ ਗ੍ਰਹਿਣ ਕੀਤਾ, ਅੱਜ ਵੀ ਉਹ ਲੋਕਾਂ ਦੇ ਹੱਥਾਂ ਦੇ ਵੱਲ ਵੇਖਦਾ ਤੇ ਲੋਕਾਂ ਦੇ ਵੱਲ ਹੀ ਵੇਖ ਵੇਖ ਕੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇ ਉਹਨੇ ਘਰ ਪਾਇਆ ਮੈਂ ਵੀ ਪਾਵਾਂਗਾ, ਜੇ ਉਹ ਸਰਕਾਰੀ ਨੌਕਰੀ ਤੇ ਲੱਗਾ ਮੈਂ ਵੀ ਲੱਗਾਂਗਾ।
ਪਰ ਮਸੀਹ ਨੂੰ ਘੱਲਣ ਦਾ ਮਕਸਦ ਸੀ ਕਿ ਅਸੀਂ ਸਾਰੇ ਉਹਨੂੰ ਵੇਖੀਏ ਕਿ ਜੇ ਮਸੀਹ ਨੇ ਸਦਾ ਦਾ ਜੀਵਨ ਲਿਆ, ਅਸੀਂ ਵੀ ਲਵਾਂਗੇ। ਜੇ ਮਸੀਹ ਨੇ ਪਰਮੇਸ਼ਰ ਦੇ ਪੁੱਤਰ ਅਤੇ ਪਿਆਰੇ ਪੁੱਤਰ ਹੋਣ ਦਾ ਦਰਜਾ ਲਿਆ ਤਾਂ ਅਸੀਂ ਵੀ ਲਵਾਂਗੇ। ਕਹਿੰਦਾ ਉਹ ਇਨਸਾਨ ਜਿਹੜਾ ਮਸੀਹ ਨੂੰ ਵੇਖ ਕੇ ਵਿਸ਼ਵਾਸ ਕਰੇਗਾ, ਕਹਿੰਦਾ ਜਿਹੜਾ ਵਿਅਕਤੀ ਪਰਮੇਸ਼ਰ ਦੇ ਪੁੱਤਰ ਤੇ ਵਿਸ਼ਵਾਸ ਕਰੇਗਾ ਉਹ ਦੋਸ਼ੀ ਨਹੀਂ ਠਹਿਰਿਆ ਜਾਵੇਗਾ। ਜਦੋਂ ਅੰਤ ਦਾ ਵੇਲਾ ਆਏਗਾ, ਉਹ ਦੋਸ਼ੀ ਨਹੀਂ ਠਹਿਰੇਗਾ, ਕਿਉਂਕਿ ਉਹਨੂੰ ਪਤਾ ਆ ਕਿ ਪਰਮੇਸ਼ਰ ਨੇ ਮੈਨੂੰ ਕਿਹੜੇ ਰਾਹ ਦਿੱਤੇ ਤੇ ਉਹਨੇ ਉਹਨਾਂ ਰਾਹਾਂ ਨੂੰ ਫੋਲੋ ਵੀ ਕੀਤਾ। ਪਰ ਕਹਿੰਦਾ ਜਿਹੜਾ ਇਹ ਵਿਸ਼ਵਾਸ ਨਹੀਂ ਕਰੂਗਾ ਕਿ ਯੀਸ਼ੂ ਪਰਮੇਸ਼ਰ ਦਾ ਪੁੱਤਰ ਹੈ, ਉਹ ਸਾਡੇ ਲਈ ਭੇਜਿਆ ਗਿਆ, ਉਹਨੇ ਸਾਡੇ ਕਰਕੇ ਕੋੜੇ ਖਾਧੇ, ਸਾਡੇ ਪਾਪਾਂ ਦੇ ਕਰਕੇ ਉਹਨੇ ਤਾੜਨਾਵਾਂ ਸਹੀਆਂ, ਸਾਨੂੰ ਨਵਾਂ ਰਾਹ, ਨਵੀਂ ਜ਼ਿੰਦਗੀ, ਨਵਾਂ ਨੇਮ ਅਤੇ ਨਵੇਂ ਤਰੀਕੇ ਸਿਖਾਉਣ ਦੇ ਲਈ ਉਸ ਧਰਤੀ ਤੇ ਆਇਆ, ਤਾਂ ਉਹ ਨਾ ਬਚਾਇਆ ਜਾਵੇਗਾ, ਉਹ ਦੋਸ਼ੀ ਠਹਿਰੇਗਾ, ਕਿਉਂਕਿ ਉਹਨੇ ਇਸ ਗੱਲ ਦਾ ਵਿਸ਼ਵਾਸ ਨਹੀਂ ਕੀਤਾ। ਔਰ ਬਹੁਤ ਸਾਰੇ ਆ ਜਿਹੜੇ ਅੱਜ ਵੀ ਮਸੀਹ ਦੇ ਖਿਲਾਫ ਸਬੂਤ ਲੱਭਦੇ ਫਿਰਦੇ ਆ। ਜਿਹੜੇ ਲੋਕਾਂ ਨੇ ਮਸੀਹ ਨੂੰ ਆਪਣੇ ਅੱਖੀਂ ਵੇਖਿਆ, ਉਹਦੇ ਵਿੱਚ ਰਹੇ, ਉਹਦੇ ਨਾਲ ਬਚਪਨ ਤੋਂ ਲੈ ਕੇ ਉਹਦੇ ਹੋਣ ਤੱਕ, ਕਬਰ 'ਚ ਰੱਖੇ ਜਾਣ ਤੱਕ, ਆਕਾਸ਼ 'ਚ ਉਠਾਏ ਜਾਣ ਤੱਕ ਸਭ ਕੁਝ ਵੇਖਿਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਉਹਦੀ ਵੇਖੀ ਸੀ, ਜਿਨ੍ਹਾਂ ਨੇ ਸਭ ਜਾਣਿਆ ਸੀ ਕਿ ਇਹ ਤਾਂ ਯੂਸਫ ਦਾ ਪੁੱਤਰ ਆ, ਸਾਡੇ ਅੱਖਾਂ ਦੇ ਵੇਂਹਦਿਆਂ ਵੇਂਹਦਿਆਂ ਵੱਡਾ ਹੋਇਆ, ਤਾਂ ਜਦੋਂ ਉਹ ਦੋਸ਼ ਨਹੀਂ ਲੱਭ ਸਕੇ ਤਾਂ ਫਿਰ ਕੋਈ ਅੱਜ ਦਾ ਇਨਸਾਨ ਜਿਹਨੇ ਉਹਨੂੰ ਇਹ ਵੀ ਨਹੀਂ ਪਤਾ ਕਿ ਬਾਈਬਲ ਕਿਹੜੀ ਸਦੀ 'ਚ ਲਿਖੀ ਗਈ ਆ, ਕਿਉਂਕਿ ਉਸ ਵੇਲੇ ਦੀਆਂ ਸਦੀਆਂ ਦਾ ਕੋਈ ਕਾਊਂਟ ਨਹੀਂ ਸੀ, ਉਸ ਵੇਲੇ ਕੁਛ ਗਿਣਿਆ ਨਹੀਂ ਜਾਂਦਾ ਸੀ, ਉਹ ਕਿੱਦਾਂ ਲੱਭ ਲੈਣਗੇ ਉਹਦੇ ਵਿੱਚ ਦੋਸ਼, ਕਿੱਦਾਂ ਉਹਨੂੰ ਦੋਸ਼ੀ ਤੇ ਕਿੱਦਾਂ ਬਾਈਬਲ ਨੂੰ ਝੂਠਾ ਸਾਬਿਤ ਕਰ ਦੇਣਗੇ। ਇਸ ਕਰਕੇ ਜੋ ਆਪਣੀ ਝੂਠੀ ਚਾਲ ਅਤੇ ਕਿਸੇ ਨੂੰ ਝੂਠਾ ਸਾਬਿਤ ਕਰਨ ਜਾਂ ਦੋਸ਼ ਲਗਾਉਣ 'ਚ ਲੱਗਾ, ਉਹਨੂੰ ਆਪਣਾ ਕੰਮ ਕਰਨ ਦਿਓ, ਕਿਉਂਕਿ ਇਹ ਸਭ ਕੁਛ ਹੋਣਾ ਵੀ ਜ਼ਰੂਰੀ ਹੈ। ਕਿਉਂਕਿ ਅੰਤ ਦੇ ਵ- ਵਚਨ ਦੇ ਵਿੱਚ ਅਸੀਂ ਲਿਖਿਆ ਕਿ ਝੂਠੇ ਨਬੀ ਉੱਠਣਗੇ, ਮਸੀਹ ਤੇ ਦੋਸ਼ ਲਗਾਏ ਜਾਣਗੇ, ਤੁਹਾਡੇ ਤੇ ਦੋਸ਼ ਲਗਾਏ ਜਾਣਗੇ, ਤੁਹਾਡੇ ਤੇ ਸਜ਼ਾ ਦਿੱਤੀ ਜਾਊਗੀ, ਬਾਈਬਲ ਪੜ੍ਹਨ ਦੇ ਕਾਰਨ ਤੁਹਾਨੂੰ ਜੇਲ੍ਹਾਂ 'ਚ ਸੁੱਟਿਆ ਜਾਵੇਗਾ। ਇਹ ਸਭ ਕੁਝ ਹੋਣਾ ਆਮ ਗੱਲ ਆ। ਇਹਦਾ ਮਤਲਬ ਇਹ ਰਾਹ ਜੋ ਸਾਡੇ ਲਈ ਆ, ਇਹ ਮਸੀਹ ਨੇ ਹੀ ਤਿਆਰ ਕੀਤਾ, ਕਿਉਂਕਿ ਜਿਹੜੇ ਰਾਹ ਤੇ ਉਹ ਚੱਲਿਆ, ਜੇ ਅਸੀਂ ਉਹਦੇ ਰਾਹ ਤੇ ਚੱਲਾਂਗੇ ਤਾਂ ਫਿਰ ਸਾਡੇ ਤੇ ਵੀ ਉਹਦੇ ਵਾਂਗ ਦੋਸ਼ ਲੱਗਣਗੇ, ਸਾਡੇ ਤੇ ਵੀ ਉਹਦੇ ਵਾਂਗ ਲੋਕੀ ਝੂਠੀਆਂ ਕਹਾਣੀਆਂ ਪਾਉਣਗੇ ਕਿ ਇਹਨਾਂ ਨੇ ਇੱਦਾਂ ਇੱਦਾਂ ਕੀਤਾ, ਸਾਨੂੰ ਵੀ ਲੋਕ ਮਾੜਾ ਕਹਿਣਗੇ ਜਦੋਂ ਉਹਨੂੰ ਕਿਹਾ ਗਿਆ। ਤੇ ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ, ਅਸੀਂ ਤਾਂ ਪਾਪੀ ਗੁਨੇਗਾਰ ਹਾਂ, ਤੇ ਜਦੋਂ ਉਸ ਪਵਿੱਤਰ ਪੁਰਖ ਤੇ ਲੋਕਾਂ ਨੇ ਦੋਸ਼ ਲਗਾਏ ਤਾਂ ਸਾਡੇ ਤੇ ਵੀ ਲੱਗ ਜਾਣ, ਕੋਈ ਪ੍ਰੋਬਲਮ ਨਹੀਂ। ਪਰ ਅਸੀਂ ਦਇਆ, ਭਲਾਈ ਅਤੇ ਸੱਚੇ ਰਾਹ ਨੂੰ, ਸੱਚਾਈ ਦੇ ਜੀਵਨ ਨੂੰ ਨਹੀਂ ਛੱਡਣਾ। ਅਸੀਂ ਉਸੇ ਰਾਹ ਤੇ ਚੱਲਣਾ ਜਿਸ ਰਾਹ ਦੀ ਨੌਲੇਜ ਸਾਨੂੰ ਸਾਡੇ ਬਾਪ ਨੇ ਦਿੱਤੀ ਹੈ, ਔਰ ਉਹ ਸਾਡਾ ਆਤਮਿਕ ਬਾਪ ਆ। ਇਹ ਅਧਿਕਾਰ ਸਾਨੂੰ ਹੈਗਾ, ਅਸੀਂ ਉਹਨੂੰ ਕਹਿ ਸਕਦੇ ਹਾਂ। ਇਹਨੇ ਸਾਡੇ ਕਰਕੇ ਆਪਣਾ ਇਨਸਾਨੀ ਸਰੀਰ ਕੁਰਬਾਨ ਕੀਤਾ, ਮੌਤ ਦੇ ਉੱਤੇ ਫਤਿਹ ਪਾਕੀ, ਅੱਜ ਮੁਰਦਿਆਂ ਦੇ ਵਿੱਚ ਉਹ ਜਿੰਦਾ ਹੋ ਕੇ ਸਵਰਗ ਦੇ ਵਿੱਚ ਰਾਜ ਕਰ ਰਿਹਾ। ਉਹ ਸਾਡਾ ਆਤਮਿਕ ਪਿਤਾ ਹੈ, ਔਰ ਜਿਹੜੇ ਉਸ ਆਤਮਿਕ ਪਿਤਾ ਦੇ ਰਾਹ ਤੇ ਚੱਲਣਗੇ ਉਹ ਉਸ ਆਤਮਿਕ ਪਿਤਾ ਦੀ ਤਰ੍ਹਾਂ ਸਦਾ ਦੇ ਜੀਵਨ ਨੂੰ ਪ੍ਰਾਪਤ ਕਰਨਗੇ। ਹਾਲੇਲੂਇਆ। ਆਓ ਅੱਜ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ, ਸੈਨਾ ਦੇ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹੋਏ ਖੁਦਾਵੰਦ,
ਅੱਜ ਦੀ ਸ਼ਾਮ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਪਿਤਾ, ਜੋ ਅੱਜ ਦਾ ਇਹ ਖਾਸ ਪਲ, ਸੁੰਦਰ ਸਮਾਂ ਤੇ ਨਵੇਂ ਸਾਹ ਤੁਸੀਂ ਸਾਨੂੰ ਦਿੱਤੇ ਪਿਤਾ ਪਰਮੇਸ਼ਰ। ਦਿਨ ਭਰ ਦੇ ਵਿੱਚ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ, ਸਾਡੇ ਰਾਹਾਂ ਨੂੰ ਸਿੱਧਾ ਕੀਤਾ ਪਿਤਾ ਪਰਮੇਸ਼ਰ, ਸਾਨੂੰ ਭੋਜਨ ਪਾਣੀ ਅਤੇ ਰੋਜ਼ ਦੀ ਰੋਟੀ ਸਾਡੀ ਦਿੱਤੀ ਖੁਦਾਵੰਦਾ, ਪੂਰੇ ਘਰ ਪਰਿਵਾਰ ਨੂੰ ਬਲੈਸ ਕੀਤਾ, ਸਾਡੇ ਆਂਢ ਗੁਆਂਢ, ਰਿਸ਼ਤੇਦਾਰ, ਭੈਣਾਂ ਭਾਈਆਂ ਨੂੰ ਤੁਸੀਂ ਬਰਕਤ ਦਿੱਤੀ, ਸੰਭਾਲਿਆ ਅਤੇ ਸੁੱਖਾਂ ਦੇ ਸਾਹ ਦਿੱਤੇ ਪਿਤਾ ਪਰਮੇਸ਼ਰ। ਇਸ ਸੁੱਖ ਦੇ ਸਾਹ ਦੇ ਲਈ, ਨਵੀਂ ਜ਼ਿੰਦਗੀ ਔਰ ਨਵੀਆਂ ਨਿਆਮਤਾਂ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ। ਖਾਸ ਕਰਕੇ ਸ਼ੁਕਰ ਕਰਦੇ ਪਰਮੇਸ਼ਰ ਪਿਤਾ ਅੱਜ ਦੇ ਇਹਨਾਂ ਵਚਨਾਂ ਦੇ ਲਈ ਪ੍ਰਭੂ ਜੀ, ਜੋ ਅੱਜ ਦਾ ਇਹ ਖਾਸ ਵਚਨ ਤੁਸੀਂ ਸਾਨੂੰ ਦਿੱਤਾ ਪਿਤਾ ਪਰਮੇਸ਼ਰ, ਕਿ ਹਰੇਕ ਜਿਹੜਾ ਭਲਾਈ ਕਰਦਾ ਹੈ ਉਹ ਮਹਿਮਾ, ਆਦਰ ਅਤੇ ਸ਼ਾਂਤੀ ਪ੍ਰਾਪਤ ਕਰੇਗਾ। ਖੁਦਾਵੰਦ, ਸਾਡੀ ਮਦਦ, ਸਹਾਇਤਾ ਅਤੇ ਅਗਵਾਈ ਕਰੋ, ਅਸੀਂ ਤੁਹਾਡੇ ਨਾਮ ਦੇ ਵਿੱਚ ਵਧੀਏ ਅਤੇ ਉਸ ਮਹਿਮਾ ਦੇ ਮੁਕਟ ਨੂੰ ਪ੍ਰਾਪਤ ਕਰੀਏ, ਉਸ ਆਦਰ ਅਤੇ ਸ਼ਾਂਤੀ ਨੂੰ ਪ੍ਰਾਪਤ ਕਰ ਲਈਏ ਖੁਦਾਵੰਦ, ਜੋ ਸੰਸਾਰ ਸਾਨੂੰ ਨਹੀਂ ਦਿੰਦਾ, ਕਿਉਂਕਿ ਤੁਸੀਂ ਵਚਨ ਦੇ ਵਿੱਚ ਕਿਹਾ ਆ ਕਿ ਮੈਂ ਤੁਹਾਨੂੰ ਉਹ ਸ਼ਾਂਤੀ ਦਿੰਦਾ ਹਾਂ ਜਿਹੜੀ ਸੰਸਾਰ ਤੁਹਾਨੂੰ ਨਹੀਂ ਦਿੰਦਾ। ਖੁਦਾਵੰਦ, ਅਸੀਂ ਸੱਚੀ ਸ਼ਾਂਤੀ, ਆਪਸੀ ਪ੍ਰੇਮ, ਦਇਆ ਭਾਵਨਾ ਦੇ ਵਿੱਚ ਬਣੇ ਰਹੀਏ, ਅਸੀਂ ਉਹਨਾਂ ਰਾਹਾਂ ਦੇ ਉੱਤੇ ਚੱਲੀਏ ਜਿਨ੍ਹਾਂ ਰਾਹਾਂ ਦਾ ਗਿਆਨ ਸਾਨੂੰ ਮਸੀਹ ਨੇ ਦਿੱਤਾ। ਅਸੀਂ ਸਾਰੇ ਉਹਨਾਂ ਰਾਹਾਂ ਦੇ ਉੱਤੇ ਚੱਲੀਏ ਪਿਤਾ ਪਰਮੇਸ਼ਰ ਜਿਨ੍ਹਾਂ ਰਾਹਾਂ ਤੇ ਤੁਸੀਂ ਚੱਲੇ ਪ੍ਰਭੂ ਜੀ। ਤੁਹਾਡਾ ਸਦਾ ਦਾ ਦਇਆ ਵਾਲਾ ਹੱਥ ਸਾਡੀ ਜ਼ਿੰਦਗੀ ਦੇ ਵਿੱਚ ਹੁਣ ਤੋਂ ਲੈ ਕੇ ਸਦਾ ਤੱਕ ਬਣਿਆ ਰਹੇ ਪਿਤਾ ਪਰਮੇਸ਼ਰ। ਆਪਣੇ ਲਹੂ ਦੇ ਵਸੀਲੇ ਸਾਨੂੰ ਬਲੈਸ ਕਰੋ, ਆਜ਼ਾਦ ਕਰੋ। ਭਾਵੇਂ ਅਸੀਂ ਯਹੂਦੀਆਂ ਦੇ ਵਿੱਚ ਸੀ, ਭਾਵੇਂ ਯੂਨਾਨੀਆਂ ਦੇ ਵਿੱਚ ਸੀ ਖੁਦਾਵੰਦ, ਪਰ ਤੁਸੀਂ ਸਾਨੂੰ ਚੁਣਿਆ ਤੇ ਅਲੱਗ ਕੀਤਾ, ਆਪਣੇ ਵਚਨਾਂ ਦੇ ਨਾਲ ਸੰਭਾਲਿਆ ਤੇ ਸ਼ਿੰਗਾਰਿਆ ਪ੍ਰਭੂ ਜੀ। ਜੋ ਰਾਹ ਤੁਸੀਂ ਸਾਡੀ ਜ਼ਿੰਦਗੀ 'ਚ ਸਾਨੂੰ ਵਿਖਾਏ ਪਰਮੇਸ਼ਰ ਪਿਤਾ, ਸਾਡੀ ਮਦਦ ਕਰੋ ਕਿ ਅਸੀਂ ਉਹਨਾਂ ਹੀ ਰਾਹਾਂ ਦੇ ਉੱਤੇ ਚੱਲੀਏ ਅਤੇ ਅਸੀਂ ਤੁਹਾਡੇ ਪਵਿੱਤਰ ਨਾਮ ਤੇ ਵਿਸ਼ਵਾਸ ਕਰੀਏ ਅਤੇ ਸਦਾ ਤੱਕ ਇਸੇ ਵਿਸ਼ਵਾਸ ਦੇ ਵਿੱਚ ਬਣੇ ਰਹੀਏ, ਕਿਉਂਕਿ ਪਰਮੇਸ਼ਰ ਪਿਤਾ ਤੁਸੀਂ ਵਚਨ ਦੇ ਵਿੱਚ ਕਿਹਾ ਕਿ ਪਰਮੇਸ਼ਰ ਦਾ ਪੁੱਤਰ ਇਸ ਸੰਸਾਰ ਦੇ ਵਿੱਚ ਕਿਉਂ ਭੇਜਿਆ ਗਿਆ। ਉਹ ਇਸ ਲਈ ਨਹੀਂ ਭੇਜਿਆ ਗਿਆ ਕਿ ਉਹ ਸਾਡੇ ਲਈ ਦੋਸ਼ੀ ਠਹਿਰੇ, ਉਹ ਇਸ ਲਈ ਨਹੀਂ ਭੇਜਿਆ ਗਿਆ ਕਿ ਸਿਰਫ ਉਹ ਸਾਡੇ ਲਈ ਜਾਨ ਦੇਵੇ ਔਰ ਇੱਥੋਂ ਚਲਾ ਜਾਵੇ, ਪਰ ਉਹ ਇਸ ਲਈ ਭੇਜਿਆ ਗਿਆ ਕਿ ਸਾਨੂੰ ਹਨੇਰੇ ਵਿੱਚ ਬੈਠੇ ਹੋਇਆਂ ਨੂੰ ਰੋਸ਼ਨੀ ਦਾ ਰਾਹ ਦੱਸੇ, ਸਾਨੂੰ ਉਲਝਿਆਂ ਹੋਇਆਂ ਨੂੰ ਉਹ ਸੁਲਝਾਵੇ, ਸਾਡੇ ਮਨ ਦੇ ਸ਼ੱਕ ਵਹਿਮ ਨੂੰ ਉਹ ਦੂਰ ਕਰੇ ਔਰ ਸਾਨੂੰ ਪਵਿੱਤਰ ਸ਼ੁੱਧ ਕਰੇ, ਸਾਨੂੰ ਨਵਾਂ ਰਾਹ ਅਤੇ ਨਵੀਂ ਜ਼ਿੰਦਗੀ ਦੇਵੇ। ਸਾਡੇ ਵਿੱਚ ਰਹਿ ਕੇ ਉਹ ਸਾਨੂੰ ਉਸ ਰਾਹ ਦੀ ਸਿੱਖਿਆ ਦੇਵੇ ਜਿਹਨੂੰ ਅਸੀਂ ਜਾਣ ਹੀ ਨਹੀਂ ਸਕੇ। ਸੱਚਮੁੱਚ ਤੁਹਾਡੇ ਭਲਾਈ ਦੇ ਰਾਹ ਦੇ ਉੱਤੇ ਅਸੀਂ ਵੀ ਚੱਲਦੇ ਰਹੀਏ ਖੁਦਾਵੰਦ, ਅਸੀਂ ਵੀ ਹਰ ਇੱਕ ਦੇ ਲਈ ਦੁਆਵਾਂ ਕਰੀਏ, ਅਸੀਂ ਹਰ ਇੱਕ ਭੈਣ ਭਾਈ ਨੂੰ ਬਚਾਉਣ ਦੇ ਲਈ ਮਿਹਨਤ ਕਰੀਏ ਪਿਤਾ ਪਰਮੇਸ਼ਰ। ਸਾਡੇ ਵਿੱਚ ਵੀ ਤੁਹਾਡਾ ਪਵਿੱਤਰ ਆਤਮਾ ਬਹੁਤਾਇਤ ਦੇ ਨਾਲ ਕੰਮ ਕਰੇ ਖੁਦਾਵੰਦ, ਅਸੀਂ ਤੁਹਾਡੇ ਰੂਹ ਦੇ ਕੰਮਾਂ ਤੋਂ ਪਿੱਛੇ ਨਾ ਹਟੀਏ ਪ੍ਰਭੂ ਜੀ। ਹਰ ਇੱਕ ਜਨ ਬਹੁਤਾਇਤ ਦੇ ਨਾਲ ਤੁਹਾਡੇ ਹੀ ਤਰ੍ਹਾਂ ਦੁਖੀਆਂ, ਬਿਮਾਰਾਂ, ਲਾਚਾਰਾਂ, ਪਰੇਸ਼ਾਨਾਂ ਦੇ ਲਈ ਖੜ੍ਹਾ ਕੀਤਾ ਜਾਵੇ ਪਿਤਾ ਪਰਮੇਸ਼ਰ। ਹਰ ਕੋਈ ਕਿਸੇ ਦੇ ਦੁੱਖ ਨੂੰ ਆਪਣਾ ਦੁੱਖ ਸਮਝੇ ਪਿਤਾ, ਜਿੱਦਾਂ ਤੁਸੀਂ ਦੁਖੀਆਂ ਨੂੰ ਵੇਖਿਆ ਅਤੇ ਰੋਏ ਅਤੇ ਉਹਨਾਂ ਦਾ ਦੁੱਖ ਦੂਰ ਕਰਨ ਲਈ ਤੁਸੀਂ ਪ੍ਰਾਰਥਨਾਵਾਂ ਕੀਤੀਆਂ। ਖੁਦਾਵੰਦ, ਅੱਜ ਇਸ ਜਗ੍ਹਾ ਤੇ ਮੌਜੂਦ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਹਰ ਇੱਕ ਭੈਣ ਭਾਈ ਵੀ ਇਸੇ ਤਰ੍ਹਾਂ ਹਰ ਇੱਕ ਦੁਖੀ, ਮਸਕੀਨ, ਬਿਮਾਰ, ਪਰੇਸ਼ਾਨ ਦੀ ਸਹਾਇਤਾ ਕਰੇ, ਉਹਨਾਂ ਦੀ ਮਦਦ ਕਰੇ, ਖਾਸ ਤੌਰ ਤੇ ਉਹਨਾਂ ਲਈ ਪ੍ਰਾਰਥਨਾ ਕਰੇ ਪਿਤਾ, ਔਰ ਤੁਹਾਡੇ ਦਿੱਤੇ ਰਾਹਾਂ ਤੇ ਤੁਹਾਡੇ ਦਿੱਤੇ ਗਿਆਨ ਅਨੁਸਾਰ ਚੱਲੇ। ਜੋ ਗਿਆਨ ਅਤੇ ਦਇਆ, ਭਲਾਈ ਔਰ ਪ੍ਰੇਮ ਦੀਆਂ ਗੱਲਾਂ ਤੁਸੀਂ ਸਾਨੂੰ ਦੱਸੀਆਂ ਪਰਮੇਸ਼ਰ ਪਿਤਾ, ਉਹ ਗੱਲਾਂ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਬਣੀਆਂ ਰਹਿਣ। ਪਰਮੇਸ਼ਰ ਪਿਤਾ, ਅਸੀਂ ਦੋਸ਼ੀ ਨਾ ਠਹਿਰਾਈ ਜਾਈਏ, ਪਰ ਅੰਤ ਦੇ ਦਿਨ ਅਸੀਂ ਮਹਿਮਾ ਦੇ ਮੁਕਟ ਔਰ ਸਦਾ ਦੇ ਜੀਵਨ ਦੇ ਉਸ ਤਾਜ ਨੂੰ ਪ੍ਰਾਪਤ ਕਰੀਏ।
ਇਸ ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਉਹਨਾਂ ਰਾਹਾਂ ਦੇ ਉੱਤੇ ਚੱਲੀਏ ਪਿਤਾ, ਜਿਨ੍ਹਾਂ ਰਾਹਾਂ ਦੀ ਨੌਲੇਜ ਤੁਸੀਂ ਸਾਨੂੰ ਦਿੱਤੀ।
ਔਰ ਅਸੀਂ ਸੱਚਮੁੱਚ ਖੁਦਾਵੰਦ ਭਾਈਚਾਰੇ ਦੇ ਪ੍ਰੇਮ ਦੇ ਵਿੱਚ ਬਣੇ ਰਹੀਏ। ਅਸੀਂ ਸਭ ਮਿਲ ਕੇ ਇੱਕ ਦੂਜੇ ਲਈ ਦੁਆਵਾਂ ਕਰੀਏ ਖੁਦਾ, ਇੱਕ ਦੂਜੇ ਲਈ ਬੋਝ ਉਠਾਈਏ ਖੁਦਾਵੰਦ, ਔਰ ਪਰਮੇਸ਼ਰ ਦੇ ਪੁੱਤਰ ਦੇ ਸੰਸਾਰ ਵਿੱਚ ਆਉਣ ਦੇ ਮਕਸਦ ਨੂੰ ਪੂਰਿਆਂ ਕਰਨ ਵਾਲੇ ਹੋ ਜਾਈਏ। ਮਹਾਨ ਖੁਦਾਵੰਦ, ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਹੀ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ।
ਪਿਤਾ, ਅਸੀਂ।
ਪ੍ਰਗਟ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਸ ਭਰਾ ਦੀਆਂ ਪੈਸੇ ਦੀਆਂ ਕਮੀਆਂ ਘਟੀਆਂ ਥੋੜ੍ਹਾਂ ਨੇ ਖੁਦਾਵੰਦ, ਹਰ ਇੱਕ ਥੋੜ ਨੂੰ ਆਪਣੇ ਸਾਮਰਥੀ ਨਾਮ ਸੁਰਗਰਾਜ ਦੇ ਖਜ਼ਾਨਿਆਂ ਦੇ ਵਿੱਚੋਂ ਪੂਰਿਆ ਕਰੋ ਖੁਦਾਵੰਦ। ਆਪਣੀ ਕਿਰਪਾ, ਆਸ਼ੀਸ਼, ਬਰਕਤ ਦੇ ਵਸੀਲੇ ਆਪਣੇ ਬੇਟੇ ਨੂੰ ਬਲੈਸ ਕਰੋ ਖੁਦਾਵੰਦ, ਸੱਚੀ ਸ਼ਾਂਤੀ ਨੂੰ ਦਿਓ ਪਿਆਰੇ ਪਰਮੇਸ਼ਰ ਪਿਤਾ। ਆਪਣੇ ਦੂਤਾਂ ਦੇ ਦੁਆਰਾ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਪਿਤਾ। ਹਰਦੀਪ ਕੌਰ ਲਈ ਦੁਆ ਕਰਦੇ ਖੁਦਾ, ਪੂਰੇ ਹੀ ਪਰਿਵਾਰ ਨੂੰ ਬਰਕਤ, ਆਸ਼ੀਸ਼ ਦੇਣਾ ਖੁਦਾ, ਪੂਰੇ ਪਰਿਵਾਰ ਦੇ ਸਾਰੇ ਹੀ ਰੋਗਾਂ, ਬੰਧਨਾਂ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਨਾ, ਫ੍ਰੀ ਕਰਨਾ। ਮਹਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਉਹਨਾਂ ਦਾ ਯੂਰਿਨ ਲੀਕ ਹੁੰਦਾ ਪਿਆਰੇ ਪਰਮੇਸ਼ਰ ਪਿਤਾ ਜੀ, ਉਹਨਾਂ ਨੂੰ ਇਸ ਪ੍ਰੋਬਲਮ ਤੋਂ ਆਜ਼ਾਦ ਕਰੋ ਪਿਆਰੇ ਪਰਮੇਸ਼ਰ। ਅੱਜ ਹੀ ਭੈਣ ਇਸ ਮੁਸੀਬਤ ਪਰੇਸ਼ਾਨੀ ਚੋਂ ਫ੍ਰੀ ਕੀਤੇ ਜਾਣ। ਗੁਰਮੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਉਹ ਜਿਸ ਵੀ ਜਗ੍ਹਾ ਤੇ ਕੰਮ ਕਰਨਾ ਚਾਹੁੰਦੇ ਨੇ ਖੁਦਾਵੰਦ, ਉਹਨਾਂ ਦੀ ਸੈਲਰੀ ਨੂੰ ਉੱਥੇ ਉਹਨਾਂ ਦੇ ਲਈ ਵਧਣ 'ਚ ਉਹਨਾਂ ਦੀ ਮਦਦ ਕਰਨਾ ਖੁਦਾ, ਕਿਉਂਕਿ ਉਹਨਾਂ ਦਾ ਵਰਕ ਪਿਤਾ ਪਰਮੇਸ਼ਰ ਬਹੁਤ ਹਾਰਡ ਹੈ ਖੁਦਾ, ਤਾਂ ਉਹਨਾਂ ਦੀ ਸੈਲਰੀ ਵੀ ਉਹਨਾਂ ਦੇ ਅਨੁਸਾਰ ਹੋਣੀ ਚਾਹੀਦੀ ਆ। ਤੁਸੀਂ ਉਹਨਾਂ ਦੀ ਮਦਦ ਕਰੋ ਪਿਆਰੇ ਪ੍ਰਭੂ ਜੀ। ਪਿੰਕੀ ਲਈ ਦੁਆ ਕਰਦੇ ਹਾਂ, ਜੋ ਹਰ ਰੋਜ਼ ਅਤੇ ਚੌਵੀ ਘੰਟੇ ਇਹਨਾਂ ਦਾ ਸਿਰ ਦਰਦ ਕਰਦਾ ਰਹਿੰਦਾ ਪਿਤਾ ਪਰਮੇਸ਼ਰ, ਇਸ ਭੈਣ ਨੂੰ ਇਸ ਪਰੇਸ਼ਾਨੀ ਤੋਂ, ਇਸ ਰੋਗ ਤੋਂ ਆਜ਼ਾਦ ਕਰੋ ਖੁਦਾ। ਆਪਣੀ ਸੱਚੀ ਸਹਾਇਤਾ ਭੇਜੋ ਪਿਆਰੇ ਪਰਮੇਸ਼ਰ ਪਿਤਾ, ਆਪਣੇ ਦਇਆ, ਆਪਣੀ ਕਿਰਪਾ ਵਾਲੇ ਹੱਥ ਦੇ ਨਾਲ ਇਹਨਾਂ ਨੂੰ ਸੰਭਾਲੋ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ, ਤੁਹਾਡਾ ਪਾਕ ਰੂਹ ਇਹਨਾਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਖੁਦਾ। ਸਾਰੇ ਹੀ ਰੋਗਾਂ, ਬੰਧਨਾਂ, ਪੀੜਾਂ, ਪਰੇਸ਼ਾਨੀਆਂ, ਬਿਮਾਰੀਆਂ ਤੋਂ ਆਜ਼ਾਦ ਕਰੇ ਪਿਆਰੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਸ਼ਾਮ ਸੁੰਦਰ ਲਈ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ। ਕਾਰੋਬਾਰਾਂ ਵਿੱਚ ਬਹੁਤਾਇਤ ਦੇ ਨਾਲ ਵਾਧਾ ਕਰੋ, ਕਾਰੋਬਾਰ ਦੀਆਂ ਸਾਰੀਆਂ ਹੀ ਰੁਕਾਵਟਾਂ ਨੂੰ ਦੂਰ ਕਰੋ ਪਿਤਾ, ਇਹਨਾਂ ਦੇ ਮਨ ਨੂੰ ਸੱਚੀ ਸ਼ਾਂਤੀ ਦਿਓ ਪਿਆਰੇ ਪ੍ਰਭੂ ਜੀ। ਬਲਜੀਤ ਕੌਰ ਲਈ ਦੁਆ ਕਰਦੇ ਹਾਂ, ਜੋ ਇਸ ਭੈਣ ਨੂੰ ਗਠੀਆ ਪਿਤਾ ਪਰਮੇਸ਼ਰ, ਗਠੀਏ ਦੀਆਂ ਸਾਰੀਆਂ ਹੀ ਦਰਦਾਂ ਅਤੇ ਸਾਰਾ ਹੀ ਰੋਗ ਯੀਸ਼ੂ ਨਾਮ 'ਚ ਅੱਜ ਹੀ ਬੰਦ ਹੋ ਜਾਵੇ, ਕੈਂਸਲ ਹੋ ਜਾਵੇ, ਰੱਦ ਹੋ ਜਾਵੇ, ਨਾਸ਼ ਹੋ ਜਾਵੇ ਖੁਦਾਵੰਦ। ਹਰ ਇੱਕ ਕਮੀ ਘਾਟੀ ਕਮਜ਼ੋਰੀ ਤੋਂ ਇਸ ਭੈਣ ਨੂੰ ਫ੍ਰੀ ਕਰੋ, ਆਜ਼ਾਦ ਕਰੋ ਖੁਦਾਵੰਦ। ਸੰਤੋਖ ਸਿੰਘ ਲਈ ਦੁਆ ਕਰਦੇ ਹਾਂ, ਜਿਹਨਾਂ ਨੂੰ ਪੈਰਾਲਾਈਜ਼ ਹੋਇਆ ਖੁਦਾਵੰਦ, ਇਸ ਬਿਮਾਰੀ ਦੇ ਬਿਸਤਰ ਤੋਂ ਉੱਠ ਖੜੇ ਹੋਣ ਵਿੱਚ ਇਸ ਭਰਾ ਦੀ ਮਦਦ ਕਰਨਾ ਖੁਦਾ। ਇਹ ਮਸੀਹ ਯਿਸੂ ਦੇ ਨਾਮ ਦੇ ਵਿੱਚ ਉੱਠ ਖੜੇ ਹੋਣ ਖੁਦਾ। ਹਰ ਇੱਕ ਰੋਗ, ਵਬਾ, ਬਿਮਾਰੀ ਇਹਨਾਂ ਦੀ ਜ਼ਿੰਦਗੀ 'ਚੋਂ ਅੱਜ ਹੀ ਯੀਸ਼ੂ ਨਾਮ ਦੇ ਵਸੀਲੇ ਜਾਂਦੀ ਰਹੇ ਖੁਦਾਵੰਦ। ਅੱਜ ਹੀ ਇਹ ਭਰਾ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਫ੍ਰੀ ਅਤੇ ਆਜ਼ਾਦ ਕੀਤੇ ਜਾਣ ਖੁਦਾਵੰਦ। ਪਵਨਦੀਪ ਲਈ ਦੁਆ ਕਰਦੇ ਖੁਦਾ, ਉਹਨਾਂ ਦਾ ਵੀਜ਼ਾ ਐਕਸਟੈਂਡ ਹੋਣ ਵਿੱਚ ਉਹਨਾਂ ਦੀ ਮਦਦ ਕਰਨਾ ਪਿਆਰੇ ਪਰਮੇਸ਼ਰ। ਜੋ ਹੁਣ ਤੱਕ ਤੁਸੀਂ ਇਸ ਭੈਣ ਨੂੰ ਸੰਭਾਲਿਆ ਖੁਦਾ, ਸਫਲਤਾ ਦੇ ਹੋਰ ਵੀ ਨਵੇਂ ਨਵੇਂ ਰਾਸਤੇ ਉਹਨਾਂ ਦੀ ਜ਼ਿੰਦਗੀ 'ਚ ਖੋਲ੍ਹੋ ਪਿਆਰੇ ਪ੍ਰਭੂ ਜੀ। ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਮਾਈਂਡ ਨੂੰ ਚੇਂਜ ਕਰੋ ਖੁਦਾਵੰਦ। ਜੋ ਇਹ ਆਪਣੇ ਪਰਿਵਾਰ ਦੀ ਕੇਅਰ ਨਹੀਂ ਕਰਦੇ, ਨਾ ਉਹਨਾਂ ਨੂੰ ਕਾਲ ਕਰਦੇ ਨੇ ਖੁਦਾ, ਇਹਨਾਂ ਦੇ ਮਨ ਨੂੰ ਬਦਲੋ ਖੁਦਾਵੰਦ, ਕਿਉਂ ਜੋ ਤੁਸੀਂ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਦੀ ਅੱਛੀ ਵਿਵਸਥਾ ਕਰਨ ਦੇ ਲਈ ਬਣਾਇਆ ਖੁਦਾਵੰਦ, ਇਹ ਆਪਣੇ ਪਰਿਵਾਰ ਦੀ ਚੰਗੀ ਦੇਖਭਾਲ ਕਰ ਸਕਣ।
ਗੁਰਚਰਨ ਸਿੰਘ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਆਜ਼ਾਦ ਕਰਨਾ ਖੁਦਾ। ਜੋ ਇਹ ਨਸ਼ਾ ਛੱਡਣਾ ਚਾਹੁੰਦੇ ਨੇ ਪਿਆਰੇ ਪਰਮੇਸ਼ਰ, ਇਹਨਾਂ ਦੇ ਮਨ ਨੂੰ ਸਥਿਰ ਕਰੋ, ਇਹਨਾਂ ਦੀ ਬਾਡੀ ਤੋਂ ਇਸ ਐਡਿਕਸ਼ਨ ਨੂੰ ਆਜ਼ਾਦ ਕਰੋ। ਕਾਰੋਬਾਰਾਂ ਵਿੱਚ ਵਾਧਾ ਕਰਨਾ ਪਿਤਾ, ਚੰਗੀ ਸਿਹਤ ਨਾਲ ਬਲੈਸ ਕਰਨਾ, ਪੂਰੇ ਪਰਿਵਾਰ ਨੂੰ ਬਰਕਤ ਦੇਣਾ ਪਿਆਰੇ ਪ੍ਰਭੂ ਜੀ। ਸਮੂਏਲ ਲਈ ਦੁਆ ਕਰਦੇ ਹਾਂ, ਜੋ ਇਹ ਖਾਣਾ ਨਹੀਂ ਖਾਂਦੇ ਖੁਦਾਵੰਦ, ਇਸ ਬੱਚੇ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ, ਹਰ ਇੱਕ ਕਮਜ਼ੋਰੀ ਤੋਂ ਦੂਰ ਕਰੋ। ਸੋਫੀਆ ਲਈ ਦੁਆ ਕਰਦੇ ਖੁਦਾਵੰਦ, ਜਿਨ੍ਹਾਂ ਨੂੰ ਬਹੁਤ ਸਮੇਂ ਤੋਂ ਲਗਾਤਾਰ ਬੁਖਾਰ ਹੋ ਰਿਹਾ ਪਿਆਰੇ ਪਰਮੇਸ਼ਰ, ਇਸ ਹਰ ਇੱਕ ਜ਼ਿੱਦੀ ਸਪਿਰਿਟ ਨੂੰ ਯੀਸ਼ੂ ਨਾਮ ਦੇ ਵਿੱਚ ਕਮਾਂਡ ਕਰਦੇ ਖੁਦਾ, ਅੱਜ ਹੀ ਇਸ ਬੱਚੇ ਨੂੰ ਛੱਡੇ ਅਤੇ ਬੇਟੀ ਨੂੰ ਆਜ਼ਾਦ ਕਰੇ ਖੁਦਾ। ਅੱਜ ਹੀ ਇਹ ਭੈਣ ਬਿਲਕੁਲ ਆਜ਼ਾਦ ਕੀਤੀ ਜਾਵੇ, ਹਰ ਰੋਗ ਬਿਮਾਰੀ ਤੋਂ ਫ੍ਰੀ ਕੀਤੀ ਜਾਵੇ ਖੁਦਾਵੰਦ। ਤੁਹਾਡੇ ਬੇਟੇ ਅਯੂਬ ਔਰ ਐਂਜਲ ਲਈ ਦੁਆ ਕਰਦੇ ਹਾਂ ਖੁਦਾਵੰਦ, ਪੜ੍ਹਨ ਲਿਖਣ ਵਿੱਚ ਗਿਆਨ ਬੁੱਧ ਅਤੇ ਸਮਝ ਦੇਣਾ ਪਿਤਾ ਪਰਮੇਸ਼ਰ, ਗਿਆਨ ਬੁੱਧ ਦਾ ਆਤਮਾ ਇਹਨਾਂ ਦੀ ਜ਼ਿੰਦਗੀ 'ਚ ਭੇਜਣਾ ਖੁਦਾਵੰਦ। ਈਸ਼ਾ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੀ ਪੇਟ ਦੀ ਇਨਫੈਕਸ਼ਨ ਇਸ ਭੈਣ ਦੀ ਜ਼ਿੰਦਗੀ 'ਚੋਂ ਦੂਰ ਹੋ ਜਾਵੇ ਖੁਦਾਵੰਦ। ਸਾਰੇ ਹੀ ਰੋਗਾਂ ਤੋਂ, ਹਰ ਇਨਫੈਕਸ਼ਨ ਬਿਮਾਰੀ ਤੋਂ ਫ੍ਰੀ ਕਰੋ। ਸਰਬਜੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਸਰੀਰ ਦੀ ਹਰ ਇੱਕ ਕਮੀ ਘਟੀ ਕਮਜ਼ੋਰੀ ਬਿਮਾਰੀ ਪਰੇਸ਼ਾਨੀ ਤੋਂ ਆਜ਼ਾਦ ਕਰਨਾ, ਫ੍ਰੀ ਕਰਨਾ ਖੁਦਾ, ਦਇਆ ਕਰਨਾ, ਆਪਣੇ ਲਹੂ ਆਪਣੇ ਆਤਮਾ ਦੇ ਵਸੀਲੇ ਬਲੈਸ ਕਰਨਾ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪਿਆਰੇ ਪਰਮੇਸ਼ਰ ਖੁਦਾਵੰਦ, ਅੱਜ ਤੇ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਜ਼ਿੰਦਾ ਲਹੂ ਹੈ ਪਿਆਰੇ ਪ੍ਰਭੂ ਜੀ। ਅੱਜ ਤੋਂ ਇਹ ਜ਼ਿੰਦਾ ਲਹੂ ਖੁਦਾ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ ਸ਼ੁੱਧ ਆਜ਼ਾਦ ਹੋ ਜਾਵੇ। ਸਾਰੇ ਹੀ ਰੋਗ ਬੰਧਨ ਵਬਾ ਬਿਮਾਰੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਦਇਆ ਕਿਰਪਾ ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਮੰਗਦੇ ਪਿਆਰੇ ਖੁਦਾਵੰਦ। ਸਾਰੀ ਰੁਕਾਵਟਾਂ, ਹਰ ਇੱਕ ਬੰਧਨ ਪਰੇਸ਼ਾਨੀ ਤੋਂ ਇਹਨਾਂ ਨੂੰ ਆਜ਼ਾਦ ਕਰਦੇ ਪਿਆਰੇ ਪ੍ਰਭੂ ਜੀ। ਇਸ ਪੂਰੀ ਹੀ ਪ੍ਰਾਰਥਨਾ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।